ਦੁਬਈ ਤੋਂ 7 ਸਾਲਾਂ ਬਾਅਦ ਆਇਆ ਨੌਜਵਾਨ ਵਾਪਸ, ਪਰ ਸੱਸ ਤੇ ਨੂੰਹ ਨੇ ਆਉਂਦੀ ਸਾਰ ਹੀ ਘੇਰ ਲਿਆ ਏਅਰਪੋਰਟ ਤੇ। ਅਕਸਰ ਹੀ ਅੱਜਕੱਲ੍ਹ ਰਿਸ਼ਤਿਆਂ ਵਿੱਚ ਪਿਆਰ ਦੀ ਥਾਂ ਸਿਰਫ ਲਾਲਚ ਤੇ ਪੈਸਿਆਂ ਨੇ ਲੈ ਲਈ ਏ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਦਰਅਸਲ ਇਹ ਨੌਜਵਾਨ 7 ਸਾਲਾਂ ਬਾਅਦ ਦੁਬਈ ਤੋਂ ਵਾਪਸ ਆਇਆ ਸੀ ਅਤੇ ਜਦੋਂ ਇਹ ਏਅਰਪੋਰਟ ਤੇ ਆਇਆ ਤਾਂ ਇਹ ਆਪਣੀ ਪਤਨੀ ਤੇ ਮਾਂ ਨੂੰ ਦੇਖ ਕੇ ਬਹੁਤ ਹੀ ਖੁਸ਼ ਹੋਇਆ। ਪਰ ਜਿਵੇਂ ਹੀ ਇਹ ਮੁੰਡਾ ਏਅਰਪੋਰਟ ਤੋਂ ਬਾਹਰ ਆਇਆ ਤਾਂ ਇਸ ਦੀ ਮਾਂ ਤੇ ਪਤਨੀ ਦੋਵੇਂ ਹੀ ਇਸ ਨੂੰ ਚਿੰਬੜ ਗਈਆਂ। ਦਰਅਸਲ ਇਸ ਨੌਜਵਾਨ ਨੇ ਪਹਿਲਾਂ ਫੋਨ ਤੇ ਹੀ ਸਾਰੇ ਪਰਿਵਾਰ ਨੂੰ ਦੱਸ ਦਿੱਤਾ ਸੀ ਕਿ ਮੈਂ ਕੀ ਕੀ ਲੈ ਕੇ ਆਵਾਂਗਾ, ਜਿਸ ਕਰਕੇ ਇਸ ਦੀ ਮਾਂ ਤੇ ਘਰਵਾਲੀ ਇਸ ਨੂੰ ਏਅਰਪੋਰਟ ਤੋਂ ਹੀ ਆਪਣੇ ਆਪਣੇ ਵੱਲ ਖਿੱਚਣ ਲੱਗੀਆਂ। ਮਾਂ ਕਹਿੰਦੀ ਮੇਰੇ ਨਾਲ ਚੱਲ ਤੇ ਘਰਵਾਲੀ ਕਹਿੰਦੀ ਮੇਰੇ ਨਾਲ। ਇਹ ਮੁੰਡਾ ਤਾਂ ਵਿਚਾਰਾ ਮਾਂ ਤੇ ਘਰਵਾਲੀ ਨੂੰ ਦੇਖ ਕੇ ਖੁਸ਼ ਹੋਇਆ ਸੀ ਕਿ ਇਹ ਇਸ ਨੂੰ ਲੈਣ ਆਈਆਂ ਨੇ, ਪਰ ਇਹਨੂੰ ਕੀ ਪਤਾ ਸੀ ਕਿ ਇਹ ਇਸ ਦੇ ਲਈ ਨਹੀਂ ਸਗੋਂ ਇਸ ਵੱਲੋਂ ਲਿਆਂਦੇ ਹੋਏ ਸਮਾਨ ਲਈ ਆਈਆਂ ਨੇ। ਵਿਚਾਰੇ ਦੇ ਸਾਰੇ ਚਾਅ ਤੇ ਖੁਸ਼ੀ ਧਰੀ ਧਰਾਈ ਰਹਿ ਗਈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।